ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਦਸੂਹਾ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਅੱਜ ਸਵੇਰੇ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਛਾਪੇਮਾਰੀ ਕਰਨ ਗਈ ਤਾਂ ਉਹਨਾਂ ਉੱਪਰ ਨਸ਼ਾ ਤਸਕਰਾਂ ਨੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਦਕਿ ਕਾਰਵਾਈ 'ਚ ਨਸ਼ਾ ਤਸਕਰ ਸੁੱਚਾ ਸਿੰਘ ਦੀ ਮੌਤ ਹੋ ਗਈ ਅਤੇ ਦੋ ਪੁਲਿਸ ਕਰਮਚਾਰੀ ਜ਼ਖਮੀ ਹੋ ਗਏ। sp Sarabjit Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸੁੱਚਾ ਸਿੰਘ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਿਲ ਹੈ ਅਤੇ ਉਸ ਉੱਪਰ ਨਸ਼ੀਲੇ ਪਦਾਰਥ ਦੀ ਤਸਕਰੀ ਕਰਨ ਦੇ 10 ਮਾਮਲੇ ਦਰਜ ਹਨ ਅਤੇ ਉਹ ਅਪਰਾਧਿਕ ਮਾਮਲਿਆਂ ਵਿੱਚ ਵੀ ਸ਼ਾਮਿਲ ਹੈ। ਜਦੋਂ ਪੁਲਿਸ ਵੱਲੋਂ ਘਰ ਤੇ ਛਾਪਾ ਮਾਰਿਆ ਗਿਆ ਤੇ ਸੁੱਚਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਸੁੱਚਾ ਸਿੰਘ ਤੇ ਉਸ ਦੇ ਪਰਿਵਾਰ ਨੇ ਪੁਲਿਸ ਪਾਰਟੀ ਉੱਪਰ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਦੋ ਪੁਲਿਸ ਕਰਮਚਾਰੀਆਂ ਦੇ ਸੱਟਾਂ ਲੱਗ ਗਈਆਂ ਤੇ ਜਿਸ ਕਰਕੇ ਪੁਲਿਸ ਪਾਰਟੀ ਨੂੰ ਆਪਣੀ ਜਾਨ ਬਚਾਉਣ ਲਈ ਗੋਲੀ ਚਲਾਉਣੀ ਪਈ, ਜੋ ਸੁੱਚਾ ਸਿੰਘ ਦੇ ਲੱਗੀ ਤੇ ਉਸ ਦੀ ਮੌਤ ਹੋ ਗਈ। ਪੇਸ਼ ਹਨ ਮੌਕੇ ਦੀਆਂ ਤਸਵੀਰਾਂ।
Hoshiarpur police ਵੱਲੋਂ ਅੱਜ ਸਵੇਰ ਸਵੇਰੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਰੇਡ ਹੈਗੇ ਸੀਗੇ ਇਹ। ਖਾਸ ਕਰਕੇ ਐਸਐਸਪੀ ਸਾਹਿਬ ਵੱਲੋਂ ਔਰ ਡੀਜੀ ਸਾਹਿਬ ਵੱਲੋਂ ਇਹ ਸਖਤ ਹਦਾਇਤਾਂ ਹੈਗੀਆਂ ਵੀ ਡਰੱਗ ਸਮਗਲਰ ਔਰ ਜਿਹੜੇ ਐਕਸਾਈਜ਼ ਦੇ ਕੰਮ ਕਰਦੇ ਆ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਜ਼ੀਰੋ ਟੋਲਰੈਂਸ ਤੇ ਕੰਮ ਹੋ ਰਿਹਾ ਸਾਡਾ। ਔਰ ਇਸੇ ਵਿੱਚ ਹੀ ਅੱਜ ਮੇਵਾ ਮਿਆਣੀਆਂ ਪਿੰਡ, ਜਿਹੜਾ ਮਨਿਆਦੀਆਂ ਵੀ ਉਹਨੂੰ ਕਹਿੰਦੇ ਆ, ਉੱਥੇ ਸਾਨੂੰ ਇਨਫੋਰਮੇਸ਼ਨ ਸੀਗੀ ਵੀ ਜਿਹੜਾ ਸਾਨੂੰ ਇੱਕ ਵਾਂਟਡ ਬੰਦਾ ਹੈਗਾ, ਉਹ ਘਰ ਹੀ ਮੌਜੂਦ ਹੈਗਾ। ਜਦੋਂ ਪੁਲਿਸ ਪਾਰਟੀ ਅੱਜ ਸਵੇਰੇ ਉੱਥੇ ਗਈ ਤਾਂ ਉਹਦੇ ਵਿੱਚ ਇੱਕ ਸੁੱਚਾ ਸਿੰਘ ਨਾਮ ਦਾ ਬੰਦਾ ਜਿਹੜਾ ਹੈਗਾ, ਉਹਨੇ ਕਹੀ ਚੱਕ ਲਈ ਔਰ ਬਾਕੀ ਪਰਿਵਾਰ ਦੇ ਮੈਂਬਰਾਂ ਨੇ ਵੀ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਦੋ ਮੁਲਾਜ਼ਮ ਜ਼ਖਮੀ ਹੋਏ ਆ, ਏਐਸਆਈ ਸਤਨਾਮ ਸਿੰਘ ਤੇ ਸੀਨੀਅਰ ਕਾਂਸਟੇਬਲ ਗੁਰਮਿੰਦਰ। ਔਰ ਇਹਦੇ ਵਿੱਚ ਹੀ ਜਦੋਂ ਸਤਨਾਮ ਸਿੰਘ ਥੱਲੇ ਡਿੱਗ ਪਿਆ ਤਾਂ ਸੁੱਚਾ ਸਿੰਘ ਨੇ ਦੁਬਾਰਾ ਡਿੱਗੇ ਹੋਏ ਦੇ ਦੁਬਾਰਾ ਜਦੋਂ ਉੱਤੇ ਵਾਰ ਕਰਨ ਲੱਗਾ ਤੇ ਸੈਲਫ ਡਿਫੈਂਸ ਦੇ ਵਿੱਚ ਸਾਡੇ ਡੀਐਸਪੀ ਸਾਹਿਬ ਜਗਦੀਸ਼ ਜੀ ਵੱਲੋਂ ਦਸੂਹੇ ਦੇ ਜਿਹੜੇ ਆਪਣੇ ਉਹਨਾਂ ਦੀ ਰਹਿਨਮਾਈ ਹੇਠ ਇਹ ਰੇਡ ਹੋ ਰਿਹਾ ਸੀਗਾ। ਔਰ ਉਹਨਾਂ ਨੇ ਜਦੋਂ ਫਾਇਰ ਕੀਤੇ, ਪਹਿਲਾਂ ਹਵਾਈ ਫਾਇਰ ਕੀਤਾ, ਉਹ ਫਿਰ ਵੀ ਨਹੀਂ ਹਟੇ, ਤਾਂ ਜਦੋਂ ਫਿਰ ਸਿੱਧਾ ਫਾਇਰ ਉਹਦੇ ਲੱਗਾ, ਸੁੱਚਾ ਸਿੰਘ ਦੇ ਲੱਗਾ ਤੇ ਜ਼ਖਮੀ ਹਾਲਤ ਵਿੱਚ ਉਹ ਵੀ ਡਿੱਗ ਪਿਆ। ਔਰ ਸਾਰੇ ਜ਼ਖਮੀਆਂ ਨੂੰ ਇਮੀਡੀਏਟਲੀ ਹਸਪੀਟਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਸੁੱਚਾ ਸਿੰਘ ਨੂੰ ਬਰੋਡ ਡੈਡ ਦਿੱਤਾ ਗਿਆ ਵੀ ਇਹਦੀ ਡੈਥ ਹੋ ਗਈ।
ਸਰ, ਕੀ ਇਨਪੁਟ ਸੀਗਾ? ਕੀ ਕੋਈ?
ਬੇਸਿਕਲੀ ਜੇ ਤੁਸੀਂ ਵੀ ਪਿੰਡ ਗਏ ਹੋਵੋਗੇ, ਜੇ ਜਾ ਕੇ ਆਓ, ਇਹਨਾਂ ਦੀ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਇਹ ਹੈਬਚੁਅਲ ਅਫੈਂਡਰ ਹੈਗੇ ਆ। ਇਹ 10 ਤਾਂ ਇਹਨਾਂ ਦੇ ਪਰਿਵਾਰ ਤੇ ਐਨਡੀਪੀਐਸ ਐਕਟ ਦੇ ਕੇਸ ਰਜਿਸਟਰਡ ਹੈਗੇ ਆ, ਚਾਰ ਹੋਰ ਹੈਗੇ ਆਰਮਸ ਐਕਟ ਦੇ ਪਲੱਸ ਲੜਾਈਆਂ ਝਗੜਿਆਂ ਦੇ।
ਔਰ ਇਹ ਪਿੰਡ ਵਾਲਿਆਂ ਨੂੰ ਵੀ ਔਰ ਇਲਾਕੇ ਦੇ ਵਿੱਚ ਵੀ ਇਹਨੇ ਪੂਰੀ ਦਹਿਸ਼ਤ ਬਣਾਈ ਹੋਈ ਸੀ। ਉਹਦੇ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਸਪੈਸ਼ਲ ਜਿਹੜੀ ਇਨਪੁਟ 'ਤੇ ਹੀ ਅਸੀਂ ਅੱਜ ਇਹਨਾਂ ਦੇ ਘਰੇ ਗਏ ਸੀ।
ਕਿੰਨੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ?
ਇਹਦੇ ਵਿੱਚ ਹਾਲੇ ਸਾਡੀਆਂ ਰੇਡ ਪਾਰਟੀਆਂ ਬਾਹਰ ਹੈਗੀਆਂ ਔਰ ਹੋਰ ਵੀ ਫੋਰਸ ਆਈ ਹੋਈ ਆ, ਔਰ ਤਕਰੀਬਨ ਤਕਰੀਬਨ ਅਸੀਂ ਸਾਰੇ ਹੀ ਬੰਦੇ ਤਕਰੀਬਨ ਜਿਹੜੇ ਸਾਨੂੰ ਵਾਂਟਡ ਹੈਗੇ, ਅਸੀਂ ਰਾਊਂਡ ਅਪ ਕਰਾਂਗੇ।
ਵੱਡਾ ਵਪਾਰੀ ਸੀ ਨਸ਼ੇ ਦੀ ਖੇਪ ਦਾ ਜੀ ਇਹ?
ਦੇਖੋ, ਜੋ ਪਿੰਡ ਮੈਂ ਮੌਕੇ 'ਤੇ ਗਿਆ ਸੀਗਾ ਅਤੇ ਉਹਨਾਂ ਮੁਤਾਬਕ ਵੀ ਡੇਲੀ 24 ਘੰਟਿਆਂ 'ਚ ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ ਦਰਿਆ ਦੇ, ਕਿਉਂਕਿ ਬਿਲਕੁਲ ਜਿਹੜਾ ਇਹਨਾਂ ਦਾ ਏਰੀਆ ਹੈਗਾ ਦਰਿਆ ਦੇ ਉੱਤੇ ਹੈਗਾ ਘਰ ਇਹਨਾਂ ਦਾ, ਦਰਿਆ ਟੱਪ ਕੇ ਗੁਰਦਾਸਪੁਰ ਬਟਾਲੇ ਪਾਸਿਓਂ ਵੀ ਬਹੁਤ ਸਾਰੇ ਬੰਦੇ ਪਰਚੇਜ਼ ਕਰਨ ਆਉਂਦੇ ਸੀ ਔਰ ਆਪਣੇ ਇੱਧਰੋਂ ਦਸੂਹਾ ਔਰ ਟਾਂਡਾ ਮੁਕੇਰੀਆਂ ਤੋਂ ਵੀ ਜਿਹੜੇ ਅਡਿਕਟ ਹੈਗੇ ਆ, ਉਹ ਉੱਥੇ ਨਸ਼ਾ ਲੈਣ ਜਾਂਦੇ ਸੀ।
ਸਰ, ਹੁਣ ਤੱਕ ਕੀ ਕਾਰਵਾਈ ਹੋਈ ਹੈ?
ਇਹਦੇ ਸੰਬੰਧ ਵਿੱਚ ਅਸੀਂ FIR ਦਰਜ ਕਰ ਰਹੇ ਹੈਗੇ ਆ। ਜੋ ਵੀ ਧਾਰਾ ਬਣਨਗੀਆਂ ਐਜ਼ ਪਰ ਲਾ, ਉਹਦੇ 'ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਹਾਂ ਔਰ ਫਰਦਰ ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ।